ਖੇਤਾਂ ਦੇ ਵਿੱਚ ਇੱਕ ਪਖੰਡੀ ਸਾਧੂ ਵੱਲੋਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖੀ ਹੋਈ ਸੀ ਤੇ ਉਸ ਦੀ ਬੇਅਦਬੀ ਹੋ ਰਹੀ ਸੀ। ਗ੍ਰੰਥੀ ਸਿੰਘ ਨੂੰ ਪਤਾ ਲੱਗਦਾ, ਗੁਰਦਾਸ ਸਿੰਘ ਨੂੰ, ਤੇ ਉਸ ਨੇ ਇਤਲਾਹ ਦਿੱਤੀ ਸ਼੍ਰੋਮਣੀ ਕਮੇਟੀ ਨੂੰ, ਤੇ ਪਰ ਇਹਨਾਂ ਨੂੰ ਅਜੇ ਤੱਕ ਕੋਈ ਮਾਨ ਸਨਮਾਨ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਕੀਤਾ ਗਿਆ। ਪਰ ਕੀਤਾ ਗਿਆ ਕਿ ਆਹ ਇਕੱਲੇ ਕਾਗਜ਼ ਦਿੱਤੇ ਗਏ ਆ, ਸਨਮਾਨ ਕਰਤਾ ਹੈ। ਹੋਰ ਕਾਫੀ ਕਾਗਜ਼ ਆ ਜਿਹੜੇ ਤੁਹਾਨੂੰ ਦਿਖਾ ਦਈਏ ਜਿਨ੍ਹਾਂ ਨੂੰ ਸਨਮਾਨ ਕੀਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਖਾਲਸਾ ਜੀ ਵੱਲੋਂ ਇਹਨਾਂ ਦਾ ਸਨਮਾਨਿਤ ਕੀਤਾ ਗਿਆ, ਪਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਸੀ ਉਸ ਨੂੰ ਰੋਕਿਆ ਤੇ ਦੱਸਿਆ, ਪਰ ਇਹਨਾਂ ਦਾ ਖਮਿਆਜ਼ਾ ਇਹਨਾਂ ਨੂੰ ਆਪ ਭੁਗਤਣਾ ਪਿਆ। ਅਜੇ ਤੱਕ ਇਹਨਾਂ ਨੂੰ ਕੋਈ ਵੀ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਆਪਾਂ ਸਹਾਇਤਾ ਦੀ ਗੱਲ ਕਰਦੇ ਹਾਂ, ਮਦਦ ਦੀ ਗੱਲ ਕਰਦੇ ਹਾਂ, ਨਹੀਂ ਦਿੱਤੀ ਗਈ। ਸਾਡੇ ਨਾਲ ਗਿਆਨੀ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਜਿਹੜੀ ਅ, ਬੇਅਦਬੀ ਹੁੰਦੀ ਸੀ ਇੱਕ ਗੁਰੂ ਗ੍ਰੰਥ ਸਾਹਿਬ ਦੀ ਖੇਤ ਦੇ ਵਿੱਚ, ਕਹਿੰਦੇ ਵੀ ਜਿਹੜਾ ਪਖੰਡੀ ਸਾਧ ਸੀ ਉਹਨੇ ਕੱਚਾ ਭਾਗਸਰ ਪਿੰਡ ਆ, ਤੁਸੀਂ ਕਹਿੰਦੇ ਰੋਡ ਦੇ ਉੱਤੇ ਖੇਤਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਆਪਦੇ ਘਰੇ ਰੱਖਿਆ ਹੋਇਆ ਸੀ।
ਹਾਂਜੀ, ਘਰੇ ਰੱਖਿਆ ਸੀ।
ਉਹ ਕੀ ਗੱਲਬਾਤ ਆ, ਉਹ ਦੱਸੋ ਮਾੜੀ ਜੀ ਮੈਨੂੰ।
ਉਹ ਜੀ ਯਾਰਡ ਬਿਆਬਾਨ ਸੀ ਜੀ, ਉੱਥੇ ਸਰਦਾਰ ਨੌ ਨਿਹਾਲ ਸਿੰਘ ਜਗਮੀਤ ਬਰਾੜ ਦਾ ਤਾਇਆ ਜੀ ਲੱਗਦਾ ਸੀ, ਉਹਨਾਂ ਦੀ ਕੋਠੀ ਨੇੜੇ ਪੈਂਦੀ ਸੀ। ਯਾਰਡ ਬਿਆਬਾਨ ਸੀ, ਕੱਖ ਕਾਨੇ ਬਹੁਤ ਖੜੇ ਸੀਗੇ, ਬਹੁਤ ਬੇਅਦਬੀ ਉਹਦੇ ਰੱਖੀ, ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਸੀ ਉਹਨੇ ਜੀ, ਤੇ ਬੇਅਦ ਘੋਰ ਬੇਅਦਬੀ ਕੀਤੀ ਸੀ ਜੀ ਉਹਨੇ। ਚੂਹੇ ਤੇ ਚੂਹਿਆਂ ਦੇ ਬੱਚੇ ਬਹੁਤ ਫਿਰਦੇ ਸੀਗੇ ਜੀ, ਚੂਹੀਆਂ ਸੂਈਆਂ ਸੀ ਬਾਹਲੀਆਂ ਤਾਂ।
ਚੂਹੀਆਂ?
ਹਾਂਜੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਪਈ ਸੀ, ਜਿਹੜੇ ਉਹਦੇ ਅੰਗ ਸੀ ਗ੍ਰੰਥ ਸਾਹਿਬ ਦੇ, ਉਹ ਫਟੇ ਹੋਏ ਸੀ?
ਨਹੀਂ, ਅੰਗ ਨਹੀਂ ਸੀ ਫਟੇ ਜੀ ਅਜੇ। ਕੋਸ਼ਿਸ਼ ਕਰਨੀ, ਜਿਹਨੇ ਇੰਨੀ ਬੇਅਦਬੀ ਕੀਤੀ ਆ, ਅੰਗ ਵੀ ਪਾੜ ਸਕਦਾ ਸੀ ਬੰਦਾ ਉਹ ਜੀ। ਅਸੀਂ ਜਾ ਕੇ ਵਕੜ ਲਿਆ, ਫੜ ਲਿਆ ਜੀ, ਤੇ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੂੰ ਬੁਲਾ ਲਿਆ ਸੀ। ਸਰਦਾਰ ਜਰਨੈਲ ਸਿੰਘ ਮੈਨੇਜਰ ਸਾਹਿਬ ਸੀ ਉਸ ਟਾਈਮ ਤੇ, ਉਹ ਫੋਟੋ ਵੀ ਪਈ ਆ ਜੀ ਉਹਨਾਂ ਦੀ, ਤੇ ਸ਼ਮੇਰ ਸਿੰਘ ਮੀਤ ਮੈਨੇਜਰ ਸੀਗਾ, ਤੇ ਕਾਊਂਟਰ ਸਾਹਿਬ ਸੀਗਾ ਇੱਕ ਆਪਣਾ ਅਮ, ਗਿਆਨੀ ਹਰਪ੍ਰੀਤ ਸਿੰਘ ਉਦੋਂ ਹੈੱਡ ਗ੍ਰੰਥੀ ਸੀਗੇ ਜੀ। ਇਹ ਸਾਰੇ ਕ- ਅ, ਪਾਰਟੀ ਗਈ ਇਹਨਾਂ ਦੀ ਜੀ ਕਰਮਚਾਰੀ, ਤੇ ਇਹਨਾਂ ਨੇ ਜਾ ਕੇ ਤੇ ਮੈਂ ਇਹਨਾਂ ਨੂੰ ਫੋਨ ਕਰਤਾ, ਜਾ ਕੇ ਅਸੀਂ ਬੰਦੇ ਫੜ ਕੇ ਜੀਪ ਤੇ ਬਹਾ ਲਿਆਂਦਾ ਜੀ।
ਅਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੇ ਘਰ ਇੱਕ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਪਈ ਆ ਤੇ ਉਹ ਬੇਅਦਬੀ ਕਰਦਾ?
ਬਸ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਲੈ ਗਿਆ ਜੀ, ਵਿਧੀ ਬਣੀ ਉਸ ਤਰ੍ਹਾਂ ਦੀ, ਸਾਨੂੰ ਗੁਪਤ ਅਮ, ਸਮ- ਪਤਾ ਲੱਗਿਆ ਤੇ ਦੱਸ ਦਿੱਤਾ ਜੀ, ਤੇ ਆਪਣਾ ਉਸ ਸੰਬੰਧ ਵਿੱਚ ਅਸੀਂ ਗਏ, ਜਾ ਕੇ ਬੰਦੇ ਫੜ ਲਿਆ ਜੀ।
ਹੂੰ ਜਦੋਂ ਉੱਥੇ ਜੀ, ਗੁਪਤ ਸੀਆਈਡੀ ਮਿਲੀ।
ਸੀਆਈਡੀ ਮਿਲ ਗਈ ਸਾਨੂੰ ਗੁਪਤ ਜੀ।
ਜਦੋਂ ਗੁਰੂ ਗ੍ਰੰਥ ਸਾਹਿਬ ਤੁਸੀਂ ਉੱਥੇ ਗਏ ਆ, ਬੀੜ ਕਿਸ ਹਾਲਾਤਾਂ ਦੇ ਵਿੱਚ ਪਈ ਹੋਈ ਸੀ ਉਦੋਂ?
ਉਹ ਜੀ ਬਹੁਤ ਹੀ ਉੱਤੇ ਅ, ਤਿੰਨ ਚਾਰ ਗੁਰੂ ਮਹਾਰਾਜ ਦੇ ਰੁਮਾਲੇ ਰੱਖੇ ਪਏ ਸੀ ਦੂਹਰੇ ਕਰਕੇ, ਉੱਤੇ ਕੰਬਲ ਪਾਇਆ ਪਿਆ ਸੀਗਾ, ਤੇ ਸੋ ਆਪਣਾ ਅ, ਸੁਖਾਸਨ ਨਹੀਂ ਸੀ ਕੀਤਾ, ਪ੍ਰਕਾਸ਼ ਕੀਤੀ ਪਈ ਸੀਗੀ।
ਪ੍ਰਕਾਸ਼ ਕੀਤੀ ਪਈ ਸੀ।
ਪ੍ਰਕਾਸ਼ ਕੀਤੀ ਪਈ ਸੀ।
ਜਿਹੜੀ ਉਹ ਬੀੜ ਸੀ ਬਾਪੂ ਜੀ ਗ੍ਰੰਥ ਸਾਹਿਬ ਦੀ, ਉਹ ਕਿੱਥੋਂ ਲਿਆ ਸੀ ਬੰਦਾ, ਪੁੱਛਿਆ ਗਿਆ ਉਹ ਤੋਂ ਕੁਛ?
ਉਹ ਪੁੱਛਿਆ ਗਿਆ ਸੀਗਾ ਜੀ। ਇਹ ਰਾਜਨੀਤੀ ਬੰਦੇ ਹੁੰਦੇ ਨਾ ਜੀ, ਉਹ ਜਦੋਂ ਅਸੀਂ ਦਰਬਾਰ ਸਾਹਿਬ ਦੇ ਚ ਲੈ ਕੇ ਆਏ ਉਹਨੂੰ, ਤੇ ਇਹ ਆਪਣਾ ਰੋਜੀ ਬਰਕੰਦੀ ਸੀ ਉਸ ਟਾਈਮ ਤੇ ਐਮਐਲਏ, ਉਹ ਪਤਾ ਨਹੀਂ ਇਹਨਾਂ ਇਹਨੂੰ ਸਿਫਾ- ਉਹਨੇ ਸਿਫਾਰਿਸ਼ ਕੀਤੀ, ਪਤਾ ਨਹੀਂ ਹੋਰ ਬੰਦੇ ਨੇ ਕੀਤੀ, ਸਿਫਾਰਿਸ਼ ਦੇ ਨਾਲ ਹੀ ਉਸ ਬੰਦੇ ਨੂੰ ਬਾਅਦ ਦੇ ਵਿੱਚ ਛੱਡ ਦਿੱਤਾ। ਫਿਰ ਮੈਂ ਜਾ ਕੇ ਉੱਥੇ ਅਕਾਲ ਤਖਤ ਤੇ ਸ਼ਿਕਾਇਤ ਕੀਤੀ, ਲਿਖਤੀ ਸ਼ਿਕਾਇਤ ਦੇ ਕੇ ਆਇਆ ਜੀ, ਫਿਰ ਜਾ ਕੇ ਸੁਣਵਾਈ ਹੋਈ ਸੀ ਮੇਰੀ, ਤੇ ਨਹੀਂ ਤਾਂ ਇਹ ਛਪਾ ਕੇ ਲੈ ਗਏ ਸੀ ਬੰਦੇ ਨੂੰ ਤਾਂ ਜੀ।
ਅੱਛਾ, ਉਹਦੀ ਸਿਫਾਰਿਸ਼ ਵੀ ਕਰ ਰਹੇ ਸੀ ਬੰਦੇ?
ਹਾਂ, ਕਿ ਸਿਫਾਰਿਸ਼ ਨਾਲ ਹੀ ਛੱਡਿਆ ਗਿਆ ਸੀ ਨਾ, ਰੋਜੀ ਪ੍ਰਗਤੀ ਨੇ ਕੀਤੀ ਹੈ ਜੀ, ਬਿਲਕੁਲ ਕੀਤੀ ਸੀ ਉਸ ਟਾਈਮ ਤੇ।
ਰੋ- ਰੋਜ ਰੋਜੀ ਬਰਕੰਦੀ ਕਰ ਰਿਹਾ ਸੀ ਉਹ ਸ਼- ਸ਼੍ਰੋਮਣੀ ਅਕਾਲੀ ਦਲ ਦਾ ਉਦੋਂ ਐਮਐਲਏ ਸੀ ਉਹ।
ਐਮਐਲਏ ਸੀ ਜੀ ਉਹ।
ਹੂੰ
ਹਾਂਜੀ, ਇਹ ਤਿੰਨ ਚਾਰ ਵਾਰਾ ਬਣਿਆ ਜੀ ਉਹ।
ਹੂੰ ਇਸੇ ਕਰਕੇ ਸ਼੍ਰੋਮਣੀ ਕ- ਜਿਹੜੀ ਅਹ, ਅਕਾਲੀ ਦਲ ਤੇ ਜਿਹੜੇ ਦੋਸ਼ ਲੱਗਦੇ ਆ, ਜਿਹੜੀ ਬੇਅਦਬੀ ਇਹਨਾਂ ਦੇ ਰਾਜ ਵਿੱਚ ਹੋਈ, ਇਹ ਕਰਾ ਰਹੇ ਸੀ, ਇਸੇ ਕਰਕੇ ਲੱਗਦੇ ਜਿਹੜੇ ਸਾਧ।
ਇਸੇ ਕਰਕੇ ਜੀ, ਇਸੇ ਕਰਕੇ। ਇਹਨਾਂ ਦਾ ਰਾਜ ਨਾਲ ਆ ਨਾ, ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੀ, ਬਿਲਕੁਲ ਨਹੀਂ ਜੀ।
ਹੂੰ
ਹਾਂਜੀ, ਕੋਈ ਇਹਨਾਂ ਨੂੰ ਮਰਜ਼ਾਦਾ ਦਾ ਪਤਾ ਨਹੀਂਗਾ, ਇਹਨਾਂ ਦਾ ਗੱਦੀ ਨਾਲ ਆ ਜੀ, ਕੁਰਸੀ ਨਾਲ ਆ ਬਸ।
ਹੂੰ ਫਿਰ ਉਹਨੂੰ ਜਦੋਂ ਤੁਸੀਂ ਲਿਆਂਦਾ, ਉੱਥੇ ਬੁਲਾਇਆ ਗਿਆ, ਉਹਨੇ ਤੁਹਾਨੂੰ ਦੱਸਿਆ ਵੀ ਬੀੜ ਕਿੱਥੋਂ ਲਈ ਆ, ਕਿੱਥੋਂ ਖਰੀਦੀ ਆ?
ਨਾ ਜੀ, ਇਹਨਾਂ ਨੇ ਪੁੱਛਿਆ ਜੀ, ਇਹਨਾਂ ਨੂੰ ਹੀ ਪਤਾ, ਇਹਨਾਂ ਨੇ ਮੈਨੂੰ ਨਹੀਂ ਦੱਸਿਆਗਾ।
ਉਹ ਗੱਲ ਉਹ ਗੱਲ ਬਾਹਰ ਨਹੀਂ ਆਈ ਵੀ ਬੀੜ ਕਿੱਥੋਂ ਲਈ ਆ, ਕਿਹੜੇ ਗੁਰੂ ਘਰ ਚੋਂ ਲਈ ਆ, ਜਾਂ ਉਹ ਮੁੱਲ ਖਰੀਦ ਕੇ ਲਿਆ, ਕਿਸ ਤਰ੍ਹਾਂ ਗੱਲ ਨਹੀਂ ਹੋਈ?
ਲੈਟਰ ਪੈਡ ਦੇ ਵਿੱਚ ਤਾਂ ਬਾਹਰ ਨਹੀਂ, ਬਾਅਦ ਚ ਪਤਾ ਨਾ। ਇਹਨਾਂ ਸ਼੍ਰੋਮਣੀ ਕਮੇਟੀ ਆਦੇ ਦੇ ਵਿੱਚ ਲੱਗਿਆ ਰਿਹਾ ਜੀ ਉਹ ਬੰਦਾ, ਸ਼੍ਰੋਮਣੀ ਕਮੇਟੀ ਦਾ ਕਰਮਚਾਰੀ ਸੀਗਾ ਜਿਹਨੇ ਬੇਅਦਬੀ ਕੀਤੀ ਹੈ ਜੀ।
ਜਿਹਨੇ ਬੇਅਦਬੀ ਕਰੀ ਆ, ਉਹ ਕਿੱਥੇ ਲੱਗਿਆ ਸੀ ਬਾਪੂ?
ਹਾਂਜੀ ਹਾਂਜੀ, ਇਹ ਮੁਕਤਸਰ ਲੱਗਿਆ ਰਿਹਾ ਜੀ।
ਗੁ- ਇਹ ਗੁਰੂ ਘਰ ਚ ਡਿਊਟੀ ਸੀ ਉਹਦੀ।
ਹਾਂ, ਕਰਮ ਸਿੰਘ ਮੈਨੇਜਰ ਸਾਹਿਬ ਨੇ ਦ- ਕਹਿਣ ਲੱਗਾ ਵੀ ਤੈਨੂੰ ਪਹਿਲਾਂ ਵੀ ਸ਼੍ਰੋਮਣੀ ਕਮੇਟੀ 'ਚ ਇਸੇ ਵਾਸਤੇ ਕੱਢਿਆ ਸੀਗਾ, ਤੂੰ ਮਹਾਰਾਜ ਦੀ ਬੇਅਦਬੀ ਕੀਤੀ ਸੀਗੀ। ਲੱਗਿਆ ਰਿਹਾ ਜੀ ਇੱਥੇ ਸ਼੍ਰੋਮਣੀ ਕਮੇਟੀ।
ਉਸ ਤੋਂ ਪਹਿਲਾਂ ਵੀ ਉਹਨੇ ਕਰੀ ਸੀ।
ਹਾਂ, ਪਹਿਲਾਂ ਵੀ ਕੀਤੀ ਹੋਣੀ ਆ ਜੀ ਇਹਦੀ ਮੈਨੇਜਰ ਸਾਹਿਬ ਨੇ, ਆਪਣਾ ਦੂਜੇ ਮੈਨੇਜਰ ਸਾਹਿਬ ਨੇ। ਹਾਂਜੀ, ਉਹ ਕਹਿਣ ਲੱਗਾ ਵੀ ਤੈਨੂੰ ਪਹਿਲਾਂ ਵੀ ਕੱਢਿਆ ਸੀ ਇਸੇ ਕਰਕੇ।
ਹੂੰ ਜੀ। ਅਹ ਜਿਹੜਾ ਤੁਸੀਂ ਦੱਸ ਰਹੇ ਆ ਵੀ ਉਹ ਗੁਰੂ ਘਰ 'ਚ ਵੀ ਲੱਗਿਆ ਹੋਇਆ ਸੀ, ਮੈਨੇਜਰ ਸਾਹਿਬ ਨੇ ਦੱਸਿਆ ਵੀ ਉਹਨੇ ਪਹਿਲਾਂ ਵੀ ਬੇਅਦਬੀ ਕਰਾਈ ਸੀ, ਪਰ ਇਹ ਗੱਲ ਨਿਕਲ ਕੇ ਬਾਹਰ ਨਹੀਂ ਆਈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉਹ ਕਿੱਥੋਂ ਖਰੀਦਿਆ ਜਾਂ ਉਹਨੇ ਚੋਰੀ ਕਰਿਆ ਜਾਂ ਕਿੱਥੋਂ ਲਿਆਂਦਾ, ਇਹ ਗੱਲ ਬਾਹਰ ਨਹੀਂ ਆਈ।
ਇਹ ਗੱਲ ਬਾਹਰ ਨਹੀਂ ਆਈ, ਇਹ ਗੱਲ ਛਪਾ ਲਈ ਜੀ।
ਇਹਨੂੰ ਦ- ਛ- ਛੁਪਾ ਲਈ ਗੱਲ।
ਹਾਂਜੀ, ਇਹ ਛੇਆਂ ਮਹੀਨਿਆਂ ਪਿੱਛੋਂ ਜਾ ਕੇ ਮੈਂ ਅਕਾਲ ਤਖਤ ਦੇ ਉੱਤੇ ਸ਼ਿਕਾਇਤ ਕੀਤੀ ਲਿਖਤੀ, ਰੌਲਾ ਪਾਇਆ ਪੂਰਾ ਜੀ, ਗੁਰਸਿੱਖ ਸੀ ਮੈਂ, ਡਰਿਆ ਨਹੀਂਗਾ। ਫਿਰ ਜਾ ਕੇ ਇਹਨਾਂ ਲੈਟਰ ਪੈਡ ਦਿੱਤੀ ਮੈਨੂੰ ਇਹਨਾਂ ਨੇ ਜੀ, ਫਿਰ ਪ੍ਰਸ਼ੰਸਾ ਪੱਤਰ ਦਿੱਤਾ, ਨਹੀਂ ਤਾਂ ਕੋਈ ਨਿਆਂ ਨਹੀਂ ਸੀ ਦਿੰਦੇ ਜੀ।
ਨਹੀਂ ਨਹੀਂ, ਉਹ ਤਾਂ ਤੁਸੀਂ ਰੌਲਾ ਪਾਇਆ, ਪਰ ਗੱਲ ਤਾਂ ਫੇਰ ਵੀ ਨਹੀਂ ਬਾਹਰ ਆਈ।
ਬਾ- ਬਾਹਰ ਨਹੀਂ ਆਈ ਜੀ ਬਿਲਕੁਲ ਜੀ।
ਹੂੰ
ਹਾਂ, ਇਹ ਨਹੀਂ ਪਤਾ ਲੱਗਿਆ ਵੀ ਕਿੱਥੋਂ ਮਹਾਰਾਜ ਦਾ ਸਰੂਪ ਲਿਆ ਵੀ, ਕਿਉਂਕਿ ਜਦੋਂ ਮਹਾਰਾਜ ਸਰੂਪ ਦਿੰਦੇ ਲਿਖਤੀ ਰੂਪ ਚ ਲੈਂਦੇ ਨੇ, ਨਾ ਲਿਖਦੇ ਆ ਨਾ ਜੀ, ਲੈ- ਫਿਰ ਲਿਖਤੀ ਰੂਪ ਚ ਲਿਖ ਕੇ ਫਿਰ ਹੀ ਦਿੰਦੇ ਆ ਨਾ ਜੀ।
ਹੂੰ ਗੱਲ ਤਾਂ ਇਹ ਬਣਦੀ ਸੀ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਉਸ ਵਿਅਕਤੀ ਨੇ ਘਰੇ ਲਿਆਂਦੀ ਸੀ, ਉਹਨੇ ਕਿਤੋਂ ਮੁੱਲ ਖਰੀਦ ਕੇ ਲਿਆਂਦੀ ਆ ਜਾਂ ਉਹ ਕਿਸੇ ਗੁਰੂ ਘਰ ਚੋਂ ਲੈ ਕੇ ਆਇਆ ਸੀ ਜਾਂ ਉਹ ਗੁਰੂ ਘਰ ਚੋਂ ਕਿਤੋਂ ਚੋਰੀ ਕਰਕੇ ਲਿਆਇਆ ਸੀ, ਉਹ ਕਿਤੋਂ ਤਾਂ ਉਸਨੇ ਬੀੜ ਲਿਆਂਦੀ ਸੀ ਨਾ ਗੁਰੂ ਗ੍ਰੰਥ ਸਾਹਿਬ ਦੀ ਆਪਦੇ ਘਰ ਦੇ ਵਿੱਚ ਰੱਖੀ ਹੋਈ। ਪਰ ਜਦੋਂ ਬਾਬਾ ਜੀ ਨੇ ਦੱਸਤਾ, ਇਤਲਾਹ ਦਿੱਤੀ ਕਿ ਇੱਕ ਪਖੰਡੀ ਸਾਧ ਹੈ, ਉਹਨੇ ਆਪਦੇ ਘਰ ਦੇ ਵਿੱਚ ਗੁਰੂ ਗ੍ਰੰਥ ਦਾ ਜਿਹੜਾ ਸਰੂਪ ਰੱਖਿਆ ਹੋਇਆ, ਉਸ ਨੂੰ ਫੜਿਆ ਜਾਂਦਾ, ਪੂਰੀ ਟੀਮ ਜਾਂਦੀ ਹੈ, ਫੜ ਕੇ ਲਿਆਂਦਾ, ਪਰ ਉਹ ਤੋਂ ਇਹ ਨਹੀਂ ਪੁੱਛਿਆ ਗਿਆ ਕਿ ਇਹ ਬੀੜ ਜਿਹੜਾ ਸਰੂਪ ਆ ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਕਿੱਥੋਂ ਲਿਆਂਦਾ
ਨਾ ਇਤਲਾਹ ਦੇਣ ਵਾਲੇ ਨੂੰ ਵੇਖੋ ਜੀ, ਆਹ ਦਲ ਦੀਆਂ ਠੋਕਰਾਂ ਖਾਣੀਆਂ ਪਈਆਂ ਜੀ।
ਜੀ। ਜਦੋਂ ਬਹਿਬਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਬਹਿਬਲ ਗੋਲੀ ਕਾਂਡ ਹੁੰਦਾ ਹੈ, ਨਾਲ ਪਿੰਡ ਦੇ ਜਵਾਹਰ ਤੋਂ ਬੀੜ ਚੱਕੀ ਜਾਂਦੀ ਹੈ, ਉੱਥੇ ਲਿਆ ਕੇ ਉਹਦੇ ਅੰਗ ਪਾੜੇ ਜਾਂਦੇ ਆ। ਬ- ਬਰਗਾੜੀ ਪਿੰਡ ਦੇ ਵਿੱਚ ਇੱਕ ਪ੍ਰੇਮੀ ਦੀ ਮੌਤ ਹੁੰਦੀ ਆ ਤੇ ਉੱਥੇ ਪ੍ਰੇਮੀ ਦੇ ਪਰਿਵਾਰ ਨੂੰ ਇੱਕ ਨੂੰ ਨੌਕਰੀ ਦਿੱਤੀ ਜਾਂਦੀ ਆ। ਬੇਅਦਬੀਆਂ ਕਰਨ ਵਾਲਿਆਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਜਿਹੜੇ ਬੇਅਦਬੀ ਹੋਣ ਤੋਂ ਰੋਕਦੇ ਆ ਪਰਿਵਾਰ ਤੇ ਉਹਨਾਂ ਨੂੰ ਉਹਨਾਂ ਦਾ ਆਹ ਬੁਰਾ ਹਾਲ ਆ। ਗ੍ਰੰਥੀ ਸਿੰਘ ਆ, ਇਸ ਦੇ ਅੱਠ ਬੱਚੇ ਨੇ, ਛੇ ਲੜਕੀਆਂ, ਦੋ ਲੜਕੇ ਆ, ਲੜਕੇ ਛੋਟੇ ਆ। ਛੇ ਲੜਕੀਆਂ ਦੇ ਵਿੱਚੋਂ ਜਿਹੜੀਆਂ ਹੁਣ ਪੰਜ ਲੜਕੀਆਂ ਦਾ ਪਹਿਲਾਂ ਵਿਆਹ ਕਰ ਚੁੱਕੇ ਆ ਤੇ ਜਿਹੜੀ ਛੇਵੀਂ ਲੜਕੀ ਆ ਉਹਦਾ ਵਿਆਹ ਇਹਨਾਂ ਨੇ ਹੁਣ ਕਰਿਆ। ਲੜਕੀ ਪੜ੍ਹੀ ਲਿਖੀ ਹੋਈ ਆ, ਪਲੱਸ ਟੂ ਕਰੀ ਹੋਈ ਆ, ਉਸਨੇ ਬੈਂਡ ਆਏ ਆ, ਸਾਢੇ ਪੰਜ ਬੈਂਡ ਆ। ਪਰਿਵਾਰ ਨੇ ਸੋਚਿਆ ਸੀ ਚਲੋ ਲੜਕੀ ਪੜ੍ਹ ਲਿਖ ਜਾਵੇਗੀ, ਬੈਂਡ ਲਵੇਗੀ, ਚੰਗਾ ਕੋਈ ਰਿਸ਼ਤਾ ਮਿਲ ਜਾਏਗਾ ਜਾਂ ਕੋਈ ਮਦਦ ਜੀ ਸਿੱਖ ਧਰਮ ਨੂੰ ਮੰਨਦੀ ਹੈ, ਕੋਈ ਪਰਿਵਾਰ ਚੰਗਾ ਮਿਲ ਜਾਏਗਾ ਜਾਂ ਸਿੱਖ ਧਰਮ ਨੂੰ ਜਿਹੜੇ ਮੰਨਣ ਵਾਲੇ ਸਾਡੇ ਵੀਰ ਆ, ਸਾਡੇ ਐਨ ਆਰ ਆਈ ਲੋਕ ਆ, ਸਾਡੇ ਭਰਾ, ਸ਼੍ਰੋਮਣੀ ਕਮੇਟੀ ਆ, ਉਸ ਦੀ ਮਦਦ ਕਰੇਗੀ, ਸ਼ਾਇਦ ਲੜਕੀ ਬਾਹਰ ਚਲੀ ਜਾਵੇ ਜਾਂ ਲੜਕੀ ਨੂੰ ਸ਼੍ਰੋਮਣੀ ਕਮੇਟੀ ਕੋਈ ਨੌਕਰੀ ਦੇ ਦੇ।
ਸਿੱਖ ਧਰਮ ਨੂੰ ਮੰਨਦੀ ਹੈ ਜੀ।
ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਇੱਧਰ ਤਸਵੀਰਾਂ ਦਿਖਾ ਦੇ। ਪ੍ਰਸ਼ੰਸਾ ਪੱਤਰ ਦਿੱਤੇ ਗਏ ਆ, ਜਿੱਥੇ ਵੀ ਜਾਂਦਾ ਪ੍ਰਸ਼ੰਸਾ ਪੱਤਰ ਵੀ ਤੁਸੀਂ ਬਹੁਤ ਵਧੀਆ ਕੀਤਾ। ਤੁਹਾਡੇ ਦੱਸਣ ਦੀ ਕੀ ਲੋੜ ਆ, ਵਧੀਆ ਕੀਤਾ ਤਾਂ ਕੀਤਾ ਵਧੀਆ, ਤੇ ਸਾਰੇ ਮੁਲਕ ਨੂੰ ਦੱਸ ਰਿਹਾ। ਪਰ ਇਸ ਵਕਤ ਜਿਹੜੀਆਂ ਫੋਟੋਆਂ ਪ੍ਰਸ਼ੰਸਾ ਪੱਤਰ ਆ ਇਹਨਾਂ ਦੇ ਹੱਥਾਂ ਦੇ ਵਿੱਚ ਫੜੇ ਰਹਿ ਗਏ। ਸਭ ਤੋਂ ਪਹਿਲਾਂ ਜਦੋਂ ਬੇਅਦਬੀ ਹੁੰਦੀ ਹੈ ਉੱਥੇ ਗੁਰਦਾਸ ਸਿੰਘ ਜੀ ਦੀ ਤੇ ਉਸ ਦੇ ਪਰਿਵਾਰ ਨੂੰ ਜਾਣੀ ਕਿ ਸਨਮਾਨਿਤ ਕੀਤਾ ਜਾਂਦਾ ਹੈ। ਬਾਪੂ ਜੀ ਆਏ ਉੱਠ ਕੇ, ਜਿਹੜੇ ਸਨਮਾਨਿਤ ਤੁਹਾਨੂੰ ਕਰ ਰਹੇ ਨੇ ਇਹ ਕੌਣ ਨੇ?
ਇਹ ਸਰਦਾਰ ਆ ਜਰਨੈਲ ਸਿੰਘ ਮੈਨੇਜਰ ਸਾਹਿਬ ਮੌਜੂਦਾ ਸੀ ਜੀ ਉਸ ਟਾਈਮ ਤੇ।
ਹੂੰ ਇਹਨਾਂ ਨੇ ਸਨਮਾਨਿਤ ਕੀਤਾ।
ਹਾਂਜੀ, ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਕੋਲੇ ਗਏ ਆ, ਤੁਸੀਂ ਉਹਨਾਂ ਨੂੰ ਮਿਲੇ ਆ, ਉੱਥੇ ਆਏ ਵੀ ਸੀ ਜਦੋਂ ਬੇਅਦਬੀ ਹੋਈ ਹੈ।
ਹਾਂ, ਬੇਅਦਬੀ ਹੋਈ ਜੀ, ਇਹ ਮੌਕੇ ਤੇ ਮੌਜੂਦ ਸੀ ਜੀ।
ਹੂੰ
ਇਹਨਾਂ ਨੇ ਸੱਚਖੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ ਨਾ ਜੀ, ਇਹਨਾਂ ਨੇ ਇੱਕ ਚੂਹੀ ਦਾ ਬੱਚਾ ਫੇਰ ਕੱਢਿਆ ਜੀ, ਸਾਡੇ ਬਾਹਰ ਲਿਆ ਕੇ ਵਿਖਾਇਆ ਜੀ।
ਹੂੰ ਉੱਥੇ ਚੂਹੇ ਦੇ ਬੱਚੇ ਵਿੱਚ ਸੀ
ਹਾਂਜੀ, ਉੱਥੇ ਜੀ ਮੈਂ ਬੱਚੇ ਵਿੱਚ ਸੀਗੇ ਜੀ, ਬਾਹਰ ਲਿਆ ਕੇ ਸਾਨੂੰ ਵਿਖਾਇਆ।
ਜੀ। ਜੀ ਉਸ ਤੋਂ ਹੂੰ ਹੂੰ ਉਸ ਤੋਂ ਬਾਅਦ ਬਾਪੂ ਇਹ ਕੌਣ ਹੈ ਜਿਹੜੇ ਤੁਹਾਨੂੰ ਸਨਮਾਨਿਤ ਕਰ ਰਹੇ ਆ?
ਜੋ ਸੁੱਖ ਆਸਣ ਵਾਲੀ ਚਾਦਰ ਸੀ ਨਾ, ਉਹਦੇ ਵਿੱਚੋਂ ਨਿਕਲਿਆ ਜੀ। ਇਹ ਜੀ ਗਿਆਨੀ ਗੁਰਬਚਨ ਸਿੰਘ ਦਾ ਲੜਕਾ ਜੀ, ਆਪਣਾ ਦੂਜਾ ਮਨਜਿੰਦਰ ਸਿੰਘ ਬਿ- ਬਿੱਟੂ, ਇਹ ਅਕਾਲੀ ਲੀਡਰ ਆ ਜੀ ਪੂਰਾ, ਇਹਦੀ ਚੱਲਦੀ ਸੀ, ਪਰ ਸਰੋਪੇ ਇਹਨਾਂ ਨੇ ਪਾਤੇ ਜੀ ਇਕੱਲੇ।
ਹੂੰ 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 ਕੱਲੇ ਸਰੋਪੇ ਹੀ ਰਹਿ ਗਏ ਤੁਹਾਡੇ ਕੋਲੇ ਜੀ।
ਹਾਂਜੀ, ਸਰੋਪੇ ਰਹਿ ਗਏ ਜੀ।
ਉਸ ਤੋਂ ਬਾਅਦ ਤੁਸੀਂ ਤੁਹਾਡੀ ਆਹ ਤਸਵੀਰ ਹੈ, ਇਹ ਕੌਣ ਕੌਣ ਹੈ?
ਇਹ ਜੀ ਆਪਣਾ ਜੈਤੋ ਦੇ ਹਲਕਾ ਜੈਤੋ ਦੇ ਆ ਜੀ, ਆਪਣਾ ਦੂਜਾ ਵਾਹਿਗੁਰੂ ਕਰੇ ਭਲੀ, ਇਹਨਾਂ ਦਾ ਨਾਂ ਹੈਗਾ ਜੀ
ਹੂੰ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਫਰੀਦਕੋਟ ਇਲਾਕੇ ਦੇ ਸਾਰੇ।
ਹਾਂਜੀ ਜਗਜੀਤ ਸਿੰਘ ਨਾਂ ਜੀ।
ਹੂੰ
ਹਾਂ, ਜਗਜੀਤ ਸਿੰਘ ਨਾਂ ਇਹਦੇ ਆ ਜੀ ਇਹ, ਤੇ ਐਸਜੀਪੀਸੀ ਮੈਂਬਰ ਆ ਜੀ ਇਹ।
ਹੂੰ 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 ਹੂੰ
ਇਹਨਾਂ ਨੇ ਮੈਨੂੰ ਆਖਿਆ ਸੀਗਾ ਵੀ ਤਾਂ ਨੌਕਰੀ ਦਵਾ ਦਿਆਂਗੇ, ਤੇ ਜੈਤੋ ਹਲਕੇ ਦੇ ਜੀ ਐਸਜੀਪੀਸੀ ਮੈਂਬਰ, ਕੱਖ ਨਹੀਂ ਦਵਾਇਆ ਜੀ ਇਹਨੇ ਕਿਸੇ ਨੇ, ਸਭ ਲਾਰੇ ਲਾਉਣ ਵਾਲੇ ਆ ਜੀ ਇਹ।
ਹੂੰ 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 ਜੀ।
ਹਾਂਜੀ,
ਆ ਫਿਰ ਤੁਹਾਨੂੰ ਤਸਦੀਕ ਕਰਕੇ ਦਿੱਤਾ ਜਾਂਦਾ ਸ਼੍ਰੋਮਣੀ ਕਮੇਟੀ ਵੱਲੋਂ, ਦਰਬਾਰ ਸਾਹਿਬ ਵੱਲੋਂ।
ਹਾਂ, ਇਹ ਲੈਟਰ ਪੈਡ ਆ ਜੀ, ਅਸਲ ਲੈਟਰ ਪੈਡ ਆ, ਲਾਲ ਅੱਖਰਾਂ ਵਾਲੀ ਆ ਜੀ ਮੇਰੇ ਕੋਲੇ ਜੀ।
ਹੂੰ ਹੂੰ
ਆਹ ਦੇਤੀ ਇਹਨਾਂ ਨੇ ਬਸ।
ਜੀ। ਜਦੋਂ ਤੁਹਾਨੂੰ ਇਹ ਅ, ਪ੍ਰਸ਼ੰਸਾ ਪੱਤਰ ਦਿੱਤਾ ਜਾਂਦਾ, ਤੁਹਾਨੂੰ ਉੱਥੇ ਕੀ ਵਿਸ਼ਵਾਸ ਦਿਵਾਇਆ ਜਾਂਦਾ ਜਿਹੜੇ ਤੁਹਾਡੇ ਪਰਿਵਾਰ ਦੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਊਗੀ?
ਆਹ ਮੈਨੂੰ ਵਿਸ਼ਵਾਸ ਦਵਾਇਆ, ਨੌਕਰੀ ਦੇਵਾਂਗੇ, ਤੇਰੇ ਬੱਚਿਆਂ ਨੂੰ ਦੇਵਾਂਗੇ ਜੀ, ਸਹਾਇਤਾ ਵੀ ਦੇਵਾਂਗੇ ਜੀ।
ਇੱਧਰ ਵੀ ਪ੍ਰਸ਼ੰਸਾ ਪੱਤਰ ਹੈ।
ਆਹ ਪ੍ਰਸ਼ੰਸਾ, ਅਸਲ ਪ੍ਰਸ਼ੰਸਾ ਪੱਤਰ ਆ ਜੀ।
ਇੱਧਰ ਆਓ ਬਾਪੂ ਜੀ, ਇੱਧਰ ਆਓ। ਜੀ ਜੀ ਆ ਆ ਵੇਖੋ, ਜਿਹੜੇ ਪ੍ਰਸ਼ੰਸਾ ਪੱਤਰ ਹੈ ਇਹ ਹੱਥਾਂ 'ਚ ਹੀ ਫੜੇ ਰਹਿ ਗਏ, ਪਰ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਇਹਨਾਂ ਦੀ ਕੋਈ ਮਦਦ ਨਹੀਂ ਕਰੀ। ਦਰ ਦਰ ਦੀਆਂ ਠੋਕਰਾਂ ਖਾ ਰਿਹਾ ਪਰਿਵਾਰ ਨੂੰ, ਗੁਹਾਰ ਲਗਾ ਰਿਹਾ ਕਿ ਸਾਡੀ ਮਦਦ ਕੀਤੀ ਜਾਵੇ। ਲੋਕ ਕਹਿੰਦੇ ਆ ਕਿ ਜਿਹੜੇ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਹੈ ਉਹ ਈਸਾਈ ਧਰਮ ਦੇ ਵਿੱਚ ਜਾਂਦੇ ਆ। ਕਾਹਤੋਂ ਜਾਂਦੇ ਆ? ਇਸ ਕਰਕੇ ਜਾਂਦੇ ਆ ਜਦੋਂ ਉਹਨਾਂ ਲੋਕਾਂ ਦੀ, ਉਹਨਾਂ ਪਰਿਵਾਰਾਂ ਦੀ ਮਦਦ ਨਹੀਂ ਕਰੀ ਜਾਂਦੀ। ਗਰੀਬ ਪਰਿਵਾਰ ਹੈ, ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ, ਮਹਾਰਾਜ ਦੀ ਜਿਹੜਾ ਗੁਰਬਾਣੀ ਪੜ੍ਹਨ ਵਾਲਾ ਪਰਿਵਾਰ ਹੈ, ਵਜ਼ੀਰ ਹੈ ਗੁਰੂ ਘਰ ਦਾ। ਜੇ ਗੁਰੂ ਘਰ ਦੇ ਵਜ਼ੀਰਾਂ ਦਾ ਇਹੀ ਹਾਲ ਹੋਊਗਾ ਤੇ ਜਿਹੜਾ ਇਹਨਾਂ ਦਾ ਮਨੋਬਲ ਆ ਉਹ ਟੁੱਟੂਗਾ। ਮੈਂ ਕਹਿੰਦਾ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਮੈਂ ਇੱਧਰ ਇਹ ਆਹ ਚੀਜ਼ਾਂ 'ਚ ਦਿਖਾਉਣਾ ਚਾਹੁੰਦਾ ਸੀ। ਇਹਨਾਂ ਦੀ ਜਿਹੜੀ ਖਬਰ ਆ ਉਹ ਵੀ ਲੱਗੀ ਹੈ ਤੇ ਲੜਕੀ ਦੇ ਜਿਹੜੇ ਨੰਬਰ ਆ ਕਲਾਸਾਂ ਦੇ ਵਿੱਚੋਂ ਉਹ ਵੀ ਆਏ ਹੋਏ ਆ। ਚੰਗੇ ਦਿਖਾ ਦਈਏ ਆਪਾਂ। ਆ ਫੜਿਓ ਬਾਪੂ ਜੀ, ਕਿਹੜਾ ਤੁਸੀਂ ਆ ਖਬਰ ਲੱਗੀ ਆ।
ਹਾਂਜੀ ਹਾਂਜੀ, ਪਹਿਰੇਦਾਰ
ਪਹਿਰੇਦਾਰ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਠੀਕ ਹੈ। ਬਹੁਤ ਦੂਰ ਦੂਰ ਚਰਚਾ ਹੋਈ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਲੋਕ ਕਹਿ ਰਹੇ ਸੀ ਜੇ ਇਹ ਗਰੀਬ ਪਰਿਵਾਰ ਨੇ ਦੱਸਿਆ ਤੇ ਇਸ ਨੂੰ ਨੌਕਰੀ ਮਿਲਣੀ ਚਾਹੀਦੀ ਸੀ, ਹੱਕ ਵੀ ਬਣਦਾ ਸੀ। ਜਿਨ੍ਹਾਂ ਨੇ ਬੇਅਦਬੀਆਂ ਕਰੀਆਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਅਕਾਲੀ ਸਰਕਾਰ ਦੇ ਵਿੱਚ, ਪਰ ਇਹਨਾਂ ਨੂੰ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਹੋਈ। ਪਰਿਵਾਰ ਬਾਰ-ਬਾਰ ਜਾ ਰਿਹਾ ਵੀ ਸਾਡੀ ਮਦਦ ਕੀਤੀ।
ਮਹਿੰਦਰ ਸਿੰਘ ਰਮਾਣਾ ਸੀ ਨਾ ਜੀ ਫਰੀਦਕੋਟ ਐਡਵੋਕੇਟ ਮੈਂ ਉਦੋਂ ਫਿਰੋਜ਼ਪੁਰ ਦੀ ਜੇਲ੍ਹ ਵੀ ਕੱਟੀ ਆ ਜੀ।
ਜੀ।
ਮਹਿੰਦਰ ਸਿੰਘ ਰਮਾਣੇ ਦੇ ਬੀ ਕਲਾਸ ਲੱਗੀ ਸੀਗੀ। ਅਸੀਂ ਛੋਲੇ ਖਾ ਕੇ ਡਾਂਗਾ ਖਾਧੀਆਂ ਦੇ ਮਗਰ, ਤੇ ਮੈਨੂੰ ਨਾ ਪਤਾ ਮਿਲਿਆ ਤੇ ਨਾ ਇਹਨਾਂ ਸ- ਅਕਾਲੀ ਦਲ ਦੇ ਵਿੱਚ ਉਦੋਂ ਸਰਕਾਰ ਸੀ ਤੇ ਨਾ ਮੈਨੂੰ ਪੈਨਸ਼ਨ ਮਿਲੀ ਆ ਜੀ। ਮੈਨੂੰ ਕੱਖ ਨਹੀਂ ਦਿੱਤਾ ਜੀ। ਤੇ ਸ਼੍ਰੋਮਣੀ ਕਮੇਟੀ ਦੂਜਾ ਅਕਾਲੀ ਦਲ ਦੇ ਵਿੱਚ ਮੈਂ ਤਾਂ, ਅ, ਜੇਲ੍ਹ ਕੱਟੀ ਫਿਰੋਜ਼ਪੁਰ ਦੀ ਮੇਰੀ ਜੀ, ਕੇਂਦਰੀ ਜੇਲ੍ਹ ਜੀ ਮੇਰੀ।
ਜੀ। ਅ, ਜਦੋਂ ਬਾਪੂ ਜੀ ਤੁਸੀਂ ਅ, ਜਾਂਦੇ ਆ ਇੱਥੋਂ ਇੱਕ ਫੋਟੋਆਂ ਲੈ ਕੇ ਜਾਂਦੇ ਆ, ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਸੀ ਤੁਹਾਡੇ ਹੱਥ ਦੇ ਵਿੱਚ, ਆਹ ਫੋਟੋ ਆ ਤੁਹਾਡੇ ਹੱਥ ਦੇ ਵਿੱਚ ਸੀ, ਤੇ ਧਾਮੀ ਸਾਹਿਬ ਨੂੰ ਤੁਸੀਂ ਮਿਲੇ ਜਾ ਕੇ ਇੱਥੇ, ਤੇ ਉਹਨਾਂ ਨੇ ਤੁਹਾਡੀ ਫੋਟੋ ਨੂੰ ਕਿੱਥੇ ਸਿੱਟਤਾ?
ਨਾ ਜੀ, ਮੈਂ ਮੇਜ਼ ਦੇ ਉੱਤੇ ਰੱਖਤੀ, ਮੈਂ ਤੇ ਮੇਰੀ ਲੜਕੀ ਨੇ ਜੀ।
ਇੱਧਰ ਆਇਓ, ਹੂੰ, ਇੱਧਰ ਆਇਓ, ਜੀ।
ਜੋ ਮੇਜ਼ ਤੇ ਰੱਖਤੀ ਨਾ ਜੀ, ਤੇ ਐਂ ਰੱਖਤੀ, ਇਹਨੇ ਐਂ ਚਲਾ ਕੇ ਮਾਰੀ ਜੀ ਥੱਲੇ ਜੋ ਡੇਪੀ, ਤੇ ਮੈਂ ਤੇ ਮੇਰੀ ਲੜਕੀ ਨੇ ਚੱਕ ਲਈ ਫੋਟੋ ਜੀ। ਹਾਂਜੀ, ਤੇ ਦੱਸੋ ਵੀ ਜੇ ਧਾਮੀ ਸਾਹਿਬ ਦਾ ਵੈਰ ਵਿਰੋਧ ਤਾਂ ਗਿਆਨੀ ਹਰਪ੍ਰੀਤ ਸਿੰਘ ਸੀ, ਸਾਡੇ ਨਾਲ ਤਾਂ ਕੋਈ ਨਹੀਂ ਸੀਗਾ। ਅਸੀਂ ਤਾਂ ਮਤਲਬ ਸਾਡੇ ਸਿੱਖ ਧਰਮ ਦੇ ਵਿੱਚ ਕੁਰਬਾਨੀ ਵੀ ਹੈਗੀ ਜੀ, ਤੇ ਨਾਲੇ ਇਹਨਾਂ ਦੀਆਂ ਕੁਰਬਾਨੀਆਂ ਦੱਸੋ ਜਿਹੜੇ ਕ- ਅੰਮ੍ਰਿਤਸਰ ਬੈਠੇ ਨੇ ਜੀ ਸ਼੍ਰੋਮਣੀ ਕਮੇਟੀ ਦੇ ਕਰਮਚਾਰੀ, ਤੇ ਸਾਡੀ ਤਾਂ ਕੁਰਬਾਨੀ ਵੀ ਸਿੱਖ ਧਰਮ ਦੇ ਵਿੱਚ ਆ, ਤੇ ਇਹਨਾਂ ਦੀਆਂ ਕੁਰਬਾਨੀ ਕੋਈ ਵੀ ਨਹੀਂ ਗਈ। ਤੇ ਜਿਹੜੇ ਲੱਖ ਲੱਖ ਰੁਪਈਆ, ਦੋ ਦੋ ਲੱਖ ਰੁਪਈਆ ਬੈਠੇ ਤਨਖਾਹ ਹੀ ਲਈ ਜਾਂਦੇ ਜੀ, ਮੁਫਤ ਖਾਈ ਜਾਂਦੇ ਗੁਰੂ ਘਰ ਨੂੰ।
ਇਹ ਮੈਂ ਸੁਣਿਆ ਵੀ ਤੁਹਾਡੀ ਨਿਗਾਹ ਵੀ ਘੱਟ ਆ, ਦੀਂਦਾ ਨਹੀਂ?
ਹਾਂਜੀ, ਇੱਕ ਅੱਖ ਤੋਂ ਨਹੀਂ ਦਿੰਦਾ ਮੈਨੂੰ ਮਹਾਰਾਜ ਜੀ।
ਇੱਕ ਅੱਖ ਤੋਂ ਦੀਂਦਾ ਨਹੀਂ?
ਨਹੀਂ ਜੀ।
ਤੇ ਹੁਣ ਫਿਰ ਕੀ ਕੰਮ ਕਰਦੇ ਆ ਬਾਪੂ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਹੀ ਸਹਿਜ ਪਾਠ ਕਰਿਓ ਨਾ ਹੌਲੀ ਹੌਲੀ, ਖੰਡ ਪਾਠ ਨਹੀਂ ਹੁੰਦੇ ਮੈਥੋਂ।
ਖੰਡ ਪਾਠ ਨਹੀਂ ਹੁੰਦੇ?
ਹਾਂਜੀ ਹਾਂਜੀ।
ਤੁਹਾਡੇ ਕੋਲੇ ਕਮਾਈ ਦਾ ਸਾਧਨ ਕੋਈ ਹੋਰ ਹੈਗਾ?
ਨਾ, ਹੋਰ ਕੋਈ ਨਹੀਂ ਜੀ, ਬਸ ਬਸ ਆ ਮਿਹਨਤ ਮ- ਮਜ਼ਦੂਰੀ ਕਰਦੇ ਆ ਤੇ ਆਦਾ ਖਾ ਲਈ ਜੀ।
ਇੱਕ ਸੰਤਾਂ ਦੀ ਫੋਟੋ ਜ਼ਰੂਰ ਦਿਖਾਓ ਤੁਸੀਂ। ਇਹ ਸੰਤ ਹਾਂ, ਇਹਨਾਂ ਮਹਾਂਪੁਰਸ਼-
ਹਾਂ, ਇਹ ਸੰਤਾਂ ਮਹਾਂਪੁਰਸ਼ਾਂ ਨੇ ਬਹੁਤ ਮੇਰੀ ਹੈਲਪ ਕੀਤੀ ਆ ਜੀ ਤੇ ਬਹੁਤ ਮੈਨੂੰ ਮਤਲਬ ਮੇਰੀ ਮਦਦ ਕੀਤੀ।
ਇਹਨਾਂ ਨਾਮ ਕੀ ਸੰਤਾਂ ਦਾ ਦੱਸੋ।
ਸੰਤ ਬਲਦੇਵ ਸਿੰਘ ਜੀ ਜੋਗੇ ਵਾਲੇ ਵਾਲੇ ਮਹਾਂਪੁਰਸ਼ ਆ ਜੀ।
ਅੱਛਾ, ਇਹ ਇਹਨਾਂ ਨੇ ਮਦਦ ਕਰਦੀ ਆ। ਜਦੋਂ ਜਦੋਂ ਲੜਕੀਆਂ ਦਾ ਵਿਆਹ ਕਰਿਆ ਉਦੋਂ ਵੀ ਇਹਨਾਂ ਨੇ ਮਦਦ ਕਰੀ?
ਉਦੋਂ ਮਦਦ ਕੀਤੀ ਆ ਜੀ, ਤੇ ਅੱਗੇ ਪਿੱਛੇ ਜਦੋਂ ਨਹੀਂ ਵੀ ਮੇਰੇ ਕੋਲ ਸੇਵਾ ਹੁੰਦੀ ਜੀ ਤੇ ਚਲੋ ਘਰ ਦਾ ਗੁਜ਼ਾਰਾ ਕਿ ਮੁਸ਼ਕਲ ਹੋ ਜਾਂਦਾ ਤੇ ਇਹਨਾਂ ਕੋਲੇ ਜਾ ਵੜਦਾ ਜੀ, ਇਹ ਮੈਨੂੰ ਦੇ ਦਿੰਦੇ, ਹਜ਼ਾਰ ਖੰਡ ਦਿੰਦੇ ਆ ਜੀ। ਹਾਂਜੀ, ਪੂਰੀ ਮਦਦ ਕਰਦੇ ਜੀ।
ਇਹ ਮਦਦ ਜਿੱਥੋਂ ਮਦਦ ਮਿਲਣੀ ਸੀ ਉੱਥੋਂ ਨਹੀਂ ਮਿਲੀ?
ਉੱਥੋਂ ਨਹੀਂ ਮਿਲੀ ਜੀ।
ਹੂੰ
ਜਿਹੜਾ ਸਿੱਖ ਧਰਮ ਦਾ ਕੇਂਦਰ ਆ ਨਾ ਜੀ, ਉੱਥੋਂ ਨਹੀਂ ਮਿਲੀ ਮੈਨੂੰ ਮਦਦ। ਉਸ ਹੋਰ ਹੀ ਖਾਈ ਜਾਂਦੇ ਆ ਜੀ ਵੱਡੇ ਢਿੱਡਾਂ ਵਾਲੇ। ਹਾਂਜੀ।
ਜੀ, ਅ, ਜਿਵੇਂ ਤੁਹਾਡੀ ਬੇਟੀ ਦੇ ਬੈਂਡ ਆਏ ਹੋਏ ਸੀ, ਉਹਨਾਂ ਦੇ ਬੈਂਡ ਕਿੰਨੇ ਆਏ ਹੋਏ ਸੀ ਤੇ ਜਿਹੜੇ ਦੂਜਾ?
ਅਠਾਨਵੇਂ ਪਰਸੈਂਟ ਹੈ ਜੀ ਪਲੱਸ ਟੂ ਦੇ ਵਿੱਚੋਂ। ਲੜਕੀ ਮੇਰੀ ਇੰਟੈਲੀਜੈਂਟ ਆ, ਉਨੀ ਤਾਂ ਇਹਨਾਂ ਦੇ ਬੱਚਿਆਂ ਦੀ ਅੰਗਰੇਜ਼ੀ ਨਹੀਂ ਜਾਂ ਆਉਂਦੀ ਇਹਨਾਂ ਦੇ ਵਿੱਚ ਕਰਮਚਾਰੀਆਂ ਦੇ ਬੱਚਿਆਂ ਨੂੰ, ਜਿਹਨੇ ਮੇਰੀ ਲੜਕੀ ਦੀ ਅੰਗਰੇਜ਼ੀ ਹਾਈ ਆ ਜੀ, ਅਹ ਮਤਲਬ ਇੰਨੀ ਪ- ਅੰਗਰੇਜ਼ੀ ਬੋਲਦੀ ਆ ਜੀ।
ਬਾਪੂ, ਜਿਹੜੀ ਤੁਸੀਂ ਨੌਕਰੀ ਦੀ ਗੱਲ ਕਰਦੇ ਆ ਵੀ ਬੱਚੀ ਨੂੰ ਨੌਕਰੀ ਮਿਲ ਜਾਂਦੀ, ਇੱਕ ਪਰਿਵਾਰ ਦੇ ਜੀ ਨੂੰ ਕਿਸੇ ਨੂੰ ਮਿਲ ਜਾਂਦੀ, ਬੱਚੀ ਨੂੰ ਤੁਸੀਂ ਤਾਂ ਕਹਿ ਰਹੇ ਹੋ ਉਹ ਵੱਡੀ ਸੀ, ਪੜ੍ਹੀ ਲਿਖੀ ਸੀ, ਵੀ ਇੱਕ ਨੂੰ ਨੌਕਰੀ ਮਿਲ ਜਾਂਦੀ। ਨੌਕਰੀ ਤੁਸੀਂ ਕਿਸ ਤਰ੍ਹਾਂ ਦੀ ਭਾਲਦੇ ਸੀ? ਜਿਵੇਂ ਸ਼੍ਰੋਮਣੀ ਕਮੇਟੀ ਦੇ ਉੱਥੇ ਦੇ ਦਿੱਤੀ ਜਾਂਦੀ ਜਾਂ ਵੀ ਸਰਕਾਰੀ ਅਦਾਰੇ 'ਚ ਕਿਸੇ 'ਚ ਮੰਗਦੇ ਸੀ?
ਜੀ, ਭਾਵੇਂ ਸਰਕਾਰੀ ਬੱਚੇ ਜਾਂਦੇ ਬਾਹਰ ਤਾਈਓ ਜੀ, ਨਾ ਤੇ ਸਰਕਾਰ ਦੇ ਰਹੀ ਆ ਬੁਰੀ ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ, ਐਵੇਂ ਆਖ ਦਿੰਦੇ ਆ ਅਖਬਾਰਾਂ 'ਚ ਖਬਰਾਂ ਕੱਢ ਦਿੰਦੇ, ਨਾ ਸ਼੍ਰੋਮਣੀ ਕਮੇਟੀ ਮਦਦ ਕਰਦੀ ਕੋਈ ਜੀ, ਬਸ।
ਜੀ, ਉਸ ਤੋਂ ਕਾਫੀ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਬਾਪੂ ਨੇ ਸਾਂਭ ਕੇ ਰੱਖਿਆ ਹੋਇਆ। ਕਾਟਿੰਗ ਦਿਖਾ ਦਈਏ ਤੁਹਾਨੂੰ, ਇੱਧਰ ਦਿਖਾਓ, ਆਹ ਫੜੋ ਬਾਪੂ ਜੀ, ਆਹ ਵੇਖੋ, ਕਾਫੀ ਇਹਨਾਂ ਕੋਲੇ ਜਿਹੜੇ ਪ੍ਰੂਫ ਸਾਂਭ ਕੇ ਰੱਖੇ ਹੋਏ ਆ, ਪਰ ਪ੍ਰਸ਼ੰਸਾ ਪੱਤਰ ਹੀ ਰਹਿ ਗਏ ਇਹਨਾਂ ਕੋਲੇ। ਜਿੱਥੇ ਵੀ ਜਾਂਦੇ ਸੀ ਧੰਨਵਾਦ ਕਰਿਆ ਜਾਂਦਾ ਸੀ, ਇਹਨਾਂ ਦਾ ਸਵਾਗਤ ਕਰਿਆ ਜਾਂਦਾ ਸੀ, ਪਰ ਉਹੀ ਚੀਜ਼ਾਂ ਰਹਿ ਗਈਆਂ, ਪਰ ਮਦਦ ਕੋਈ ਨਹੀਂ ਹੋਈ।
ਮਦਦ ਕੋਈ ਨਹੀਂ ਹੋਈ।
ਮਦਦ ਕੋਈ ਨਹੀਂ ਹੋਈ। ਤੇ ਜਿਹੜੇ ਹੋਰ ਧਰਮਾਂ ਦੇ ਵਿੱਚ ਜਾਂਦੇ ਆ, ਕਹਿੰਦੇ ਬਿਮਾਰ ਹੋ ਜਾਂਦਾ ਬੰਦਾ, ਈਸਾਈ ਧਰਮ ਵਾਲੇ ਲੈ ਲਓ ਜਾਂ ਸਰਸਰੇ ਪ੍ਰੇਮੀ ਲੈ ਲਓ, ਅਸੀਂ ਉਹਨਾਂ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਕਿਸੇ ਧਰਮ ਨੂੰ, ਪਰ ਉਹ ਗਰੀਬਾਂ ਲੋਕਾਂ ਦੀ ਮਦਦ ਕਰਦੇ ਆ, ਉਹ ਮਦਦ ਕਰਦੇ ਆ, ਗਰੀਬ ਲੋਕਾਂ ਦਾ ਇਲਾਜ ਕਰਾਉਂਦੇ ਆ, ਉਹਨਾਂ ਨੂੰ ਮਕਾਨ ਪਾ ਕੇ ਦਿੰਦੇ ਆ, ਉਹਨਾਂ ਲੋਕਾਂ ਨੂੰ ਆਪਦੇ ਨਾਲ ਜੋੜਦੇ ਆ।
ਜੀ, ਉਹ
ਸਾਡੇ ਧਰਮ ਦੇ ਨਾਲੋਂ ਲੋਕੀ ਕਿਉਂ ਟੁੱਟ ਕੇ ਜਾ ਰਹੇ ਆ? ਜ਼ਿਆਦਾ ਦਾ ਵਜ੍ਹਾ ਕਾਰਨ ਇਹੀ ਹੈ ਕਿਉਂਕਿ ਸਾਡੇ ਧਰਮਾਂ ਵਾਲੇ ਇਸ ਜਿਹੜੇ ਗਰੀਬ ਪਰਿਵਾਰ ਹੈ, ਵਜ਼ੀਰ ਆ ਗੁਰੂ ਘਰ ਦੇ, ਇਹਨਾਂ ਦੀ ਬਾਂਹ ਨਹੀਂ ਫੜਦੇ, ਇਹਨਾਂ ਦੇ ਜਦੋਂ ਮੁਸੀਬਤ ਪੈਂਦੀ ਹੈ ਇਹਨਾਂ ਦੇ ਨਾਲ ਨਹੀਂ ਖੜਦੇ। ਮੈਂ ਸਾਡੇ ਜਿਹੜੀ ਵੀਡੀਓ ਵੇਖ ਰਹੇ ਆ ਐਨ ਆਰ I ਵੀਰ, ਸਾਡੇ ਭਰਾ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਬੈਠੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਪਰਿਵਾਰ ਦੀ ਜ਼ਰੂਰ ਮਦਦ ਕਰੀ ਜਾਵੇ। ਥੋੜ੍ਹੀ ਥੋੜ੍ਹੀ ਕਰੋ, ਜਿੰਨੀ ਤੁਹਾਡੀ ਸ਼ਰਧਾ ਹੈਗੀ ਆ ਓਨੀ ਕਰੋ। ਇਸ ਪਰਿਵਾਰ ਦੇ।
ਹਾਲਾਤ ਇਸ ਵਕਤ ਬਹੁਤ ਮਾੜੇ ਨੇ। ਛੇ ਲੜਕੀਆਂ, ਦੋ ਬੱਚੇ ਆ। ਛੇ ਲੜਕੀਆਂ ਤੋਂ ਬਾਅਦ ਦੋ ਬੱਚੇ ਹੋਏ ਆ।
ਧੀਆਂ ਤਾਂ ਸਭ ਦੀਆਂ
ਧੀਆਂ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਲਾਤ ਬਹੁਤ ਮਾੜੇ ਆ। ਬਾਪੂ ਕਹਿੰਦਾ ਮੈਨੂੰ ਅੱਖਾਂ ਤੋਂ ਦਿਸ ਨਹੀਂ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀ ਹੁੰਦੀ ਸੀ ਤੇ ਇਸ ਨੇ ਜਾਣੀ ਕਿ ਉਸ ਨੂੰ ਰੋਕਿਆ, ਰੋਕਣ ਤੋਂ, ਬੇਅਦਬੀ ਹੋਣ ਤੋਂ ਬਚਾਇਆ, ਪਰ ਇਸ ਦੀ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਮਦਦ ਨਹੀਂ ਕਰੀ। ਜਿਹੜਾ ਤੁਹਾਡੇ ਬਾਪੂ ਜੀ, ਜਿਹੜੇ ਤੁਹਾਡੀ ਐਨ ਆਰ I ਵੀਰ, ਸਾਡੇ ਸਮਾਜ ਸੇਵੀ ਵੀਰ ਆ, ਭੈਣ ਭਰਾ ਸਾਡੇ ਤੁਹਾਡੀ ਵੀਡੀਓ ਵੇਖ ਰਹੇ ਆ, ਕੀ ਮ- ਮਦਦ ਕੀ ਮੰਗਦੇ ਹੋ? ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ?
ਮਦਦ ਜੀ ਕਿਸੇ ਪ੍ਰਕਾਰ ਦੀ ਕੀਤੀ ਜਾਵੇ, ਮੇਰੇ ਬੱਚਿਆਂ ਦੀ ਖਾਤਰ ਕੀਤੀ ਜਾਵੇ। ਮੈਂ ਆਪਦੇ ਕੋਲ ਤਰਫੋਂ ਨਹੀਂ ਮੰਗਦਾ ਜੀ, ਮੇਰੇ ਬੱਚਿਆਂ ਬਾਰੇ ਸੋਚਿਆ ਜਾਵੇ ਜੀ। ਬੱਚਿਆਂ ਨੂੰ ਕਿਸੇ ਦੇ ਨੌਕਰੀ ਮਿਲ ਜਾਵੇ ਜੀ, ਕੋਈ ਮਾਇਆ ਕਨੀ ਮਿਲ ਜਾਵੇ ਕੋਈ, ਚਲੋ ਬੱਚਿਆਂ ਨੂੰ ਨੌਕਰੀ ਤੇ ਲਵਾ ਲਈਏ, ਪੜ੍ਹਾ ਲਈਏ, ਲਿਖਾ ਲਈਏ। ਆਹ ਮਦਦ ਆ ਜੀ ਮੇਰੀ ਬਸ।
ਜੀ, ਕਰਨੀ ਵੀ ਚਾਹੀਦੀ ਹੈ। ਵੇਖੋ, ਜਿਹੜੇ ਗੁਰੂ ਘਰ ਦੇ ਵਜ਼ੀਰ ਹੈ, ਸਾਨੂੰ ਗੁਰੂ ਘਰ ਨਾਲ ਜੋੜਦੇ ਆ, ਉਹਨਾਂ ਦੀ ਮਦਦ ਤਾਂ ਜ਼ਰੂਰ ਕਰਨੀ ਚਾਹੀਦੀ। ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਇਹਨਾਂ ਦੇ ਨਹੀਂ, ਹੋਰ ਵੀ ਬਹੁਤ ਜ਼ਿਆਦੇ ਆ। ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਉਹਨਾਂ ਦੇ ਘਰਾਂ ਦੇ ਜਾ ਕੇ ਵੇਖੋ ਹਾਲਾਤ, ਕਾਨੇ ਵਾਲੀਆਂ ਛੱਤਾਂ, ਪਰਿਵਾਰ ਦੇ ਜੀਆਂ ਦੇ ਵਿੱਚ ਬਿਮਾਰੀ ਪਈ ਆ, ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ। ਪਰ ਸਾਡਾ ਵੀਡੀਓ ਬਣਾਉਣ ਦਾ ਮਤਲਬ ਹੀ ਇਹੀ ਸੀ ਕਿ ਇਸ ਗਰੀਬ ਪਰਿਵਾਰ ਦੀ, ਇਹ ਬਾਪੂ ਦੀ, ਸਾਡੇ ਦੀ ਮਦਦ ਹੋ ਜੇ। ਜਿਹੜੇ ਐਨ ਆਰ I ਵੀਰ ਸਾਡੇ ਬਾਹਰ ਵੀਡੀਓ ਵੇਖ ਰਹੇ ਆ, ਉਹਨਾਂ ਨੇ ਮਦਦ ਕਰਨੀ ਤੇ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਵੀ ਦੇਵਾਂਗੇ, ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸ ਦਿੰਦੇ ਆ। ਜੇਕਰ ਇਹਨਾਂ ਦਾ ਗੂਗਲ ਨੰਬਰ ਗੂਗਲ ਤੇ ਚੱਲਦਾ ਤੇ ਇਹਨਾਂ 'ਚ ਵੀ ਤੁਸੀਂ ਪੈਸੇ ਪਾ ਸਕਦੇ, ਜਿੰਨੀ ਤੁਹਾਡੀ ਸ਼ਰਧਾ। ਬਾਪੂ ਜੀ, ਤੁਹਾਡਾ ਨੰਬਰ ਦੱਸ ਦਿਓ, ਮੋਬਾਈਲ ਨੰਬਰ ਦੱਸ
ਨੰਬਰ ਦੱਸ ਦੇਣਾ ਜੀ, ਗੂਗਲ ਤੇ ਐਵੇਂ ਚਲਾਉਣਾ ਆਉਂਦਾ ਜੀ।
ਦਿਓ। ਉਹ ਨੰਬਰ ਦੱਸ ਦਿਓ ਤੁਹਾਡਾ।
ਮੇਰਾ ਨੰਬਰ ਹੈਗਾ ਜੀ ਛਿਹੱਤਰ ਨੌ ਸੌ ਉਣਹੱਤਰ ਪੰਦਰਾਂ ਦੋ ਸੌ ਪਝੱਤਰ। ਇਹਦੇ ਤੇ ਐਨ ਆਰ I ਵੀਰ, ਹੋਰ ਵੀ ਸੰਗਤ ਸਾਰੀ ਸੰਪਰਕ ਕਰ ਸਕਦੀ ਹੈ ਜੀ ਮੇਰੇ ਨਾਲ।
ਪਿੰਡ ਤੁਹਾਡਾ ਕਿਹੜਾ?
ਪਿੰਡ ਕਾਨੇ ਵਾਲੀ ਖੁਰਦਾ ਛੋਟੀ ਜੀ, ਜ਼ਿਲ੍ਹਾ ਜ਼ਿਲ੍ਹਾ ਫ- ਫਰੀਦਕੋਟ ਜੀ।
ਜ਼ਿਲ੍ਹਾ ਕਿਹੜਾ ਲੱਗਦਾ?